ਅੱਜ ਕੀ ਨਾਮ ਹੈ ਤੁਹਾਡਾ?
ਸੀਆ।
ਅੱਜ ਤੁਸੀਂ ਜ਼ਿਲ੍ਹੇ ਦੇ ਵਿੱਚ ਟੌਪ ਕੀਤਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੁੰਦੀ ਪਈ ਹੈ।
ਜਿਸ ਤਰ੍ਹਾਂ ਤੁਹਾਡੇ ਸਕੂਲ ਦੇ ਜਿਹੜੇ ਸਟਾਫ ਸੀ, ਮੈਡਮ ਸੀ ਜਾਂ ਪ੍ਰਿੰਸੀਪਲ ਸਰ ਸੀ, ਅੱਜ ਤੁਹਾਨੂੰ ਘਰੇ ਵਧਾਈ ਦੇਣ ਆਏ ਹੈ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਸਰ, ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਦੇ ਵੀ ਇਸ ਤਰ੍ਹਾਂ ਟੀਚਰਸ ਘਰੇ ਆਉਣਗੇ ਕਦੇ। ਸੁਪਨਾ ਹੀ ਲੱਗਦਾ ਪਿਆ ਇੱਕ ਤਰ੍ਹਾਂ ਦਾ। ਮੇਰੇ ਟੀਚਰ, ਮੇਰੇ ਮੈਮ ਦਾ ਬਹੁਤ ਵੱਡਾ ਹੱਥ ਹੈ, ਮੇਰੇ ਪੇਰੈਂਟਸ ਦਾ। ਮੇਰੇ ਮੈਮ ਹਮੇਸ਼ਾ ਹੀ ਮੇਰੇ ਲਈ ਤਿਆਰ ਰਹਿੰਦੇ ਹੈਗੇ ਆ, ਜਦੋਂ ਮਰਜ਼ੀ ਮੈਮ ਨੂੰ ਪੁੱਛ ਲਓ, ਮੈਮ ਹਮੇਸ਼ਾ ਹੀ ਪਹਿਲੇ ਤਾਂ ਮੈਨੂੰ ਪ੍ਰਾਇਓਰਟੀ ਦਿੰਦੇ ਹੈਗੇ ਆ। ਬਸ ਮੈਂ ਹੋਰ ਕੁਛ।
ਪੜ੍ਹਾਈ ਦੇ ਵਿੱਚ ਕਿੰਨੀ ਕੁ ਸਟਰਗਲ ਕਰਨੀ ਪਈ?
ਸਟਰਗਲ ਤਾਂ ਸੀਗਾ ਥੋੜ੍ਹਾ।
ਕਿੰਨਾ ਟਾਈਮ ਲਾਉਂਦੇ ਸੀ?
ਕਿੰਨੇ ਘੰਟੇ ਲਾਉਂਦੇ ਸੀ, ਕਿੰਨੇ ਘੰਟੇ ਪੜ੍ਹਦੇ ਸੀ?
2-3 ਘੰਟੇ ਬਸ।
ਟਿਊਸ਼ਨ ਵਗੈਰਾ ਵੀ ਰੱਖੀ ਸੀ ਕਿ ਨਹੀਂ?
ਨਹੀਂ, ਟਿਊਸ਼ਨ ਨਹੀਂ ਰੱਖੀ ਸੀ ਮੈਂ।
ਟਿਊਸ਼ਨ ਤਾਂ ਸ਼ੁਰੂ ਤੋਂ ਨਹੀਂ ਰੱਖੀ।
ਨਹੀਂ।
ਅੱਛਾ, ਘਰੇ ਹੀ ਪੜ੍ਹਦੇ ਸੀ।
ਹਾਂਜੀ।
ਤਾਂ ਹੋਰ ਬੱਚਿਆਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਬੱਚੇ, ਮੈਂ ਇਹੀ ਕਹਿਣਾ ਚਾਹੂੰਗੀ ਕਿ ਮਨ ਲਗਾ ਕੇ ਪੜ੍ਹਾਈ ਕਰਨ, ਸਕੂਲ 'ਚ ਰੈਗੂਲਰਿਟੀ ਬਣਾਉਣ, ਰੋਜ਼ ਸਕੂਲ ਜਾਣ ਅਤੇ ਆਪਣੇ ਟੀਚਰਸ ਦੀ ਆਗਿਆ ਦਾ ਪਾਲਣ ਕਰਨ, ਓਬੇ ਕਰਨ ਟੀਚਰਸ ਦਾ, ਬਸ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੁੰਦੀ ਪਈ ਹੈ।
ਕੀ ਨਾਮ ਹੈ ਤੁਹਾਡਾ?
ਧਰਮਪਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਹਿਰ ਫਰੀਦਕੋਟ ਸ਼ਹਿਰ ਦੇ ਰਹਿਣ ਵਾਲੇ, ਸੰਜੇ ਨਗਰ ਦੇ।
ਅੱਜ ਜਿਵੇਂ ਤੁਹਾਡੀ ਗੁੜੀਆ ਨੇ ਟੌਪ ਕੀਤਾ ਜ਼ਿਲ੍ਹੇ ਦੇ ਵਿੱਚੋਂ, ਕੀ ਕਹਿਣਾ ਇਹਦੇ ਬਾਰੇ?
ਸਰ, ਸਾਨੂੰ ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਪ੍ਰਾਊਡ ਮਹਿਸੂਸ ਹੋ ਰਿਹਾ ਜੀ। ਸਾਡੀ ਬੱਚੀ ਨੇ ਸਾਡਾ ਨਾਮ ਰੋਸ਼ਨ ਕੀਤਾ, ਇਸ ਤੋਂ ਵੱਡੀ ਸਾਡੇ ਲਈ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਹੈ ਜੀ। ਸਭ ਤੋਂ ਵੱਡਾ
ਜਿਵੇਂ ਸਾਡੀ ਬੱਚੀ ਨੇ ਕੀਤਾ, ਸਾਰੀਆਂ ਬੱਚੀਆਂ ਕਰਨ, ਅੱਗੇ ਵਧਣ, ਪੜ੍ਹਾਈ ਵੱਲ ਧਿਆਨ ਦੇਣ, ਗਲਤ ਕੰਮਾਂ 'ਚ ਨਾ
ਬਹੁਤ ਵੱਡਾ ਮੈਸੇਜ ਹੈ ਇਹ ਕਹਿੰਦੇ ਸਭ ਬੱਚਿਆਂ ਨੂੰ ਬਸ ਐਂ ਮੈਸੇਜ ਮਿਲੇ, ਐਂ ਪੜ੍ਹਨ ਬੱਚੇ, ਆਪਣੇ ਟੀਚਰ ਦਾ ਨਾਮ ਰੋਸ਼ਨ ਕਰਨ।
ਅੱਗੇ ਦਾ ਕੀ ਫਿਊਚਰ ਸੋਚਿਆ ਹੁਣ ਤੁਸੀਂ?
ਅੱਗੇ ਦਾ ਫਿਊਚਰ ਬਸ ਹੀ ਪੜ੍ਹਾਵਾਂਗੇ, ਜਿਵੇਂ ਜਿੰਨਾ ਪੜ੍ਹਨਾ ਚਾਹੇ ਆਪਾਂ ਤਾਂ ਬਸ ਜੀ ਤਿਆਰ ਆਈ ਆਈ।
ਵੱਧ ਤੋਂ ਵੱਧ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਦਮਨਦੀਪ ਕੌਰ ਹੈਗਾ। ਮੈਂ ਗਰਲਸ ਸਕੂਲ ਫਰੀਦਕੋਟ ਵਿਖੇ ਵੋਕੇਸ਼ਨਲ ਬਾਗਬਾਨੀ ਦੇ ਮਿਸਟਰਸ ਦੇ ਪੋਸਟ 'ਤੇ ਕੰਮ ਕਰ ਰਹੀ ਹਾਂ। ਇਹ ਜਿਹੜਾ ਬੱਚਾ ਸੀਆ ਅੱਜ ਮੈਰਿਟ ਵਿੱਚ ਆਇਆ ਹੈਗਾ ਜੀ, ਇਹ ਪਲੱਸ 1 ਕਲਾਸ ਤੋਂ ਮੇਰੀ ਸਟੂਡੈਂਟ ਰਹੀ ਹੈ। ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਂਤ, ਓਬੀਡੀਐਂਟ ਅਤੇ ਇੰਟੈਲੀਜੈਂਟ ਬੱਚਾ। I am really proud of her. ਜਿੱਥੇ ਇਸ ਬੱਚੇ ਦੀ ਮਿਹਨਤ ਹੈ, ਉੱਥੇ ਹੀ ਸਾਡੇ ਸਾਰੇ ਸਟਾਫ ਦਾ ਪੂਰਾ ਹੱਥ ਹੈ ਜੀ ਇਹਨੂੰ ਮੈਰਿਟ ਵਿੱਚ ਲਿਆਉਣ 'ਤੇ, ਔਰ ਅਨਅਵੋਇਡਿੰਗਲੀ ਪੇਰੈਂਟਸ ਦੀ ਵੀ ਉਨੀ ਹੀ ਮਿਹਨਤ ਹੈਗੀ ਹੈ। We all are really proud of this child. God bless you ਬੇਟਾ।